ਲਓ ਜੀ, ਬੜਾ ਗੇਅਰ ਲਾਇਆ, ਹੁਣ ਬਾਕੀ ਦੇਖਦੇ ਆ।
ਉਹ ਇੱਥੇ ਜਾ ਕੇ ਬੰਦਾ ਚੜ ਗਿਆ, ਚੜ ਗਿਆ, ਲੰਘ ਗਿਆ, ਲੰਘ ਗਿਆ।
ਸਤਿ ਸ੍ਰੀ ਅਕਾਲ ਜੀ। ਕਾਨੇ ਲਜਾ ਲਿਆ?
ਡੋਰ ਫਸੀ ਵੀ ਤੀ ਜੀ ਟਾਇਰ 'ਚ।
ਇਹ ਡੋਰਾਂ ਨੇ ਬਹੁਤ ਲਜਾਏ ਬਾੜੇ 'ਚ, ਡੋਰੇ ਡੋਰ ਪਈ ਪਤੰਗਾਂ ਦੀ, ਦੇਖ ਲੈ।
ਹੋਰ ਜੀ।
ਬਸ ਹੋਈ ਪਈ ਐ। ਆਗ ਢੋਤੇ, ਹੁਣ ਕੱਖਾਂ ਨੂੰ ਚੱਲੇ ਤੇ ਜਿੰਨੇ ਹੈਗੇ ਤੇ। ਇਹਦੇ 'ਚ ਵੀ ਕੱਢਦੀ ਡੋਰ ਤਾਂ ਨਹੀਂ।
ਠੀਕ ਹੈ ਜੀ।
ਟਰੈਕਟਰ ਵਿੱਚ ਅੰਤੇ ਨਹੀਂ, ਪਤਾ ਨਹੀਂ ਕਿੱਥੇ ਤੇ ਆਉਂਦੀ, ਕਿੱਥੇ ਤੇ ਨਹੀਂ। ਡੋਰੇ ਡੋਰ, ਜੇ ਹੱਥ ਪਾਉਂਦੇ ਹੱਥ ਵੱਢਣ ਨੂੰ ਜਾਂਦੀ ਆ। ਇਹਨੂੰ ਮੈਂ ਕਿਹਾ ਬਈ ਦਾਤੀ ਕਾ ਵੱਢ ਦੇ। ਬਾਪੂ ਦਾ ਸਾਡੇ ਦਾ ਇਹੀ ਟਿਕਾਣਾ ਫੋਨ ਚਲਾਉਣ ਦਾ। ਹਾਂ ਤਾਂ ਨਹੀਂ।
ਹਾਂਜੀ।
ਮੈਂ ਬਾਬਾ ਜੀ ਦਾ ਇਹੀ ਟਿਕਾਣਾ ਫੋਨ ਚਲਾਉਣ ਦਾ।
ਝੂਲੇ ਤੇ ਪੈ ਕੇ।
ਝੂਲੇ ਤੇ ਪੈ ਕੇ। ਹੱਥ ਨਾ ਵਢਾ ਲਈ। ਹੌਲੀ ਹੌਲੀ ਵੱਢੀ ਜਾ ਬਸ। ਵੱਢੀ ਜਾ ਗਏ ਦੀ ਦਾਤੀ ਆ। ਜਿੰਨੀ ਕੁ ਉੱਪਰ ਉੱਪਰ ਤੇ ਨਾ ਹਾਂ ਖਿੱਚ ਕੇ ਵੱਢੀ ਜਾ, ਫਿਰ ਨਿਕਲੀ ਜਾਣੀ। ਹੱਥ ਕਹਿ ਲਾਂ ਖਿੱਚ। ਹੱਥ ਵੱਢ ਦੂੰਗੀ।
ਉਹ ਕਿਆ ਵੀਡੀਓ ਹੋਈ ਜਗ੍ਹਾ ਦਾ?
ਹੈਂ?
ਕਿਆ ਲੱਗਿਆ ਹੋਇਆ?
ਡੋਰ ਫਸੀ ਵੀ ਆ।
ਦੋ ਠੀਕ ਮੁੜ ਗਈ।
ਲੈ ਦੇਤਾ ਸੀ। ਟਰੈਕਟਰ ਨੂੰ ਵੀ ਫਸੀ ਪਈ ਆ, ਬਾੜੇ 'ਚ ਡੋਰੇ ਡੋਰ ਤਾਂ ਹੈਗੀ ਉੱਥੇ। ਕਰੇ ਕਿਆ? ਲੈ।
ਨਾਲੇ ਕਹਿੰਦਾ ਟਰੈਕਟਰ ਲੈ ਜਾਂਦਾ ਰੇੜੇ ਸਮਝ ਆਇਆ।
ਹੈਂ?
ਆ ਟਰੈਕਟਰ ਲੈ ਜਾਂਦਾ।
ਉਹ ਹੀ ਨਹੀਂ ਮਰਜ਼ੀ ਆ ਹੁਣ ਭਾਈ, ਟਰੈਕਟਰ ਲੈ ਜਾਣਾ ਕਿ ਰੇੜਾ? ਮੈਂ ਰੇੜੀ।
ਰੇੜੀ ਉਰਲੀ ਸਾਈਡ ਨੂੰ ਸੌਖੀ ਰਹਿਣੀ ਆ, ਟਰੈਕਟਰ ਨੇ ਪਰਲੇ ਪਾਸੇ ਤੇ ਜਾਣਾ ਫਿਰ।
ਨਾ, ਉਰਾ ਵੀ ਸੜਕ ਪਰੇ ਖੜਾਉਣੀ ਪੈਣੀ ਤੈਨੂੰ।
ਹਾਂ ਹਾਂ, ਉਹ ਤਾਂ ਹੈ।
ਆਈ ਰੇਡੀਓ ਲੈ ਜਾ। ਹੈਂ?
2 ਦਿਨ ਦੇ,
ਹਾਂ ਹਾਂ।
2 ਦਿਨ ਕੇ 3 ਦਿਨ ਦੇ ਬਾਅਦ।
ਮੈਂ ਕਹਿੰਦਾ ਸਾਰੀ ਜਵੀ ਵਢਾ ਕੇ ਸੁਕਾ ਨਾ ਲਈਏ ਉਹਨੂੰ।
ਠੀਕ ਹੈ ਜੀ।
ਆਹ ਤਾਂ ਨਹੀਂ ਇਹਦਾ ਟਰੈਕਟਰ।
ਤੇ ਗਲਤ ਤਾਂ ਲੱਗ ਗਈ ਉਹ।
ਪੀਲੀ ਹੋ ਗਈ ਉਹ ਤਾਂ।
ਨਹੀਂ ਨਹੀਂ, ਕਿੱਥੇ ਗਲਣ ਲੱਗ ਗਈ? ਤੂੰ ਤਾਂ ਪਹਿਲੇ ਹੀ ਉਦਣੇ ਕਹਿੰਦਾ ਤਾਂ ਗਲ ਗਈ ਆਏ।
ਦਾਦੇ ਬਾਈ ਅੱਜ ਵੱਢ ਕੇ ਲਿਆਉਣੀ ਐ, ਇਹਨੂੰ ਦਿਖਾ ਦੀ।
ਖੜੀ ਹੋ ਗਈ ਹੈ, ਖੜੀ ਹੋ ਗਈ ਹੈ।
ਮੈਂ ਡੇਲੀ ਦੇਖਦਾ ਹੀ ਆ ਵੀ ਪੀਲੀ ਹੋ ਗਈ।
ਉਹ ਅੱਧੀ ਅੱਧੀ ਖੜੀ ਹੋ ਗਈ।
ਉਹ ਫਿਰ ਅੱਧੀ ਤਾਂ ਖੜੀ ਹੋਣੀ, ਹੇਠਾਂ ਤਾਂ ਗਲ ਗਈ।
ਉਹ ਹੇਠਾਂ ਤੇ ਹੁਣ ਮੀਂਹ ਨਹੀਂ ਪੈਂਦਾ, ਇਹ ਜੇ ਸੁੱਕ ਜਾਣਾ ਫਿਰ ਐਨ ਠੀਕ ਹੋ ਜਾਣਾ।
ਸੁੱਕਣਾ ਉਹਨੇ ਹੈ ਨਹੀਂ, ਨੀਚੇ ਪੀਲੀ ਹੋ ਗਈ।
ਸੁੱਕੂਗੀ ਤਾਂ ਇਹ ਹਵਾ ਲੱਗੂ, ਪੀਲੀ ਤਾਂ ਹੋ ਗਈ।
ਹਵਾ ਤਾਂ ਲੱਗਣੀ ਨਹੀਂ।
ਹੁਣ ਤੂੰ ਸਾਨੂੰ ਬਾਰੀ ਤਾਂ ਆਉਣੀ ਦੇਣੀ, ਤੈਨੂੰ ਦਿਖਾ ਦੇਣੀ, ਹੁਣ ਵੱਢ ਕੇ ਲਿਆਉਣੀ ਓ ਆ।
ਕੋਈ ਨਹੀਂ, ਕੋਈ ਨਹੀਂ।
ਚੱਲ ਠੀਕ ਆ ਭਾਈ।
ਰੱਬ ਨੂੰ ਕਹਿ ਧੁੱਪਾ ਕੱਢੇ।
ਲੈ ਧੁੱਪਾਂ ਕੱਢੇ ਤੇ ਕਿਆ ਹੋ ਜੂ?
ਹਾਂ ਦੇਖ ਲੂ।
ਉਹ ਵਿੱਚੋਂ ਗਮੀ ਵੀ ਆਈ, ਪੀਲੀ ਹੋ ਗਈ।
ਲੈ ਵਿੱਚ ਗਮੀ ਗਈ ਉਹ ਗਿਰ ਕੇ। ਚੱਲ ਕਰ ਤੂੰ, ਬਾਪੂ ਨੇ ਸਾਡੀ ਬਾਰੀ ਨਹੀਂ ਆਉਣ ਦੇਣੀ।
ਮੱਥ ਤਾਂ ਹੁੰਦੇ ਨੂੰ ਫਿਰ ਬਣਾ ਲਿਓ।
ਹੋਰ ਫਿਰ?
ਵਧੀਆ ਵਧੀਆ ਬਾਈ।
ਵਧੀਆ, ਚੱਲ ਵਧੀਆ ਹੋਇਆ ਨਿਬੜਿਆ ਯਾਰ। ਫਿਰ ਕਣਕ ਦਾ ਹੁਣੀ ਵਾਢਾ ਲਵਾ ਦੇ ਬਾਈ ਆਪਣਾ। ਕੁਛ ਆਪ ਪਾ ਲਓ ਕਿਆਰਾ ਖੰਡ ਜੇ ਪੈਂਦਾ ਹੈ।
ਗੁੱਜਰਾਂ ਨੂੰ।
ਨਹੀਂ, ਆਪ ਵੀ ਪਾ ਲਓ ਜੇ ਕੱਖ ਘੱਟ ਆ।
ਆ ਉਹ ਕਿੱਥੇ ਪਾਣੀ ਆ?
ਲੈ ਆ
ਹੈਗੇ ਆ।
ਨਾ ਮਾੜੀ ਮੋਟੀ ਕਿਹਾ ਮੈਂ, ਜੇ ਬਰਸੀਨ ਘੱਟ ਆ।
ਬਰਸੀਨ ਹੈਗਾ।
ਮੰਮੀ ਨੂੰ ਦੱਸਦੀ ਜਾ ਕੇ।
<laughs>
ਹੁਣ ਭੋਲੀ ਨੇ ਇੱਧਰ ਨੂੰ ਤੋੜ ਦੇਣਾ ਹੁਣ।
ਵੀ ਜਾ ਵੱਢ।
ਹਾਂ, ਉਹ ਦੇਖ ਗੋਭੀ ਸਰੋਂ ਕਿੰਨੀ ਹੋਈ ਵੀ ਹੈ ਕਿ
ਚਾ ਵਧੀਆ ਹੋ ਗਿਆ। ਉਹ ਉੱਥੇ ਕੱਢੀ ਤੀ,
ਅੱਜ ਹੀ ਕਿਹਾ ਸੀ ਮੈਂ ਬੱਬੀ ਨੂੰ, ਮੈਂ ਕਿਹਾ ਬੱਬੀ ਪੱਟ ਲਾ ਗੋਭੀ ਸਰੋਂ।
ਉੱਥੇ ਤੂੜੀ ਕੱਢੀ ਤੀ ਨਾ
ਹਾਂ
ਹੂੰ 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 ਹੂੰ।
ਸਰੋਂ ਦੀ ਯਾਰ, ਉਹਦੀ ਮੈਨੂੰ ਲੱਗਦੀ ਤਾਂ ਉੱਥੇ ਉਹ ਖਿੜ ਜਾਂਦੀ ਆ, ਹੋਰ ਕੁਝ ਨਹੀਂ ਹੈਗਾ।
ਹਾਂ,
ਆਹ ਕਿਹੜਾ ਸਾਗ ਬੀਜਿਆ ਵਾ?
ਇਹ ਕਿੱਥੇ ਸੁੱਤੀ ਪਈ ਹੈ ਕਿਥਾਂ?
ਇਹ ਬਾਈ ਪਤਾ ਨਹੀਂ ਕਿਹੜਾ।
ਹੈ ਬਹੁਤ ਵਧੀਆ। ਹੂੰ ਇੱਕ ਪੱਤੇ ਕਰੇ ਸਾਰੇ ਟੱਬਰ ਦਾ ਸਰਜੇ ਕਰਨਾ।
ਇਹ ਵੀ ਯਾਰ ਕੱਢਣਾ
ਨਹੀਂ ਤਾਂ ਮਲਕੀਤ ਬਾਈ ਨੇ ਸੌਦਾ ਕਰਾਉਣਾ ਤਾਂ ਅੱਜ ਉਹ ਵਿਆਹ 'ਚ ਆ।
ਹੋਰ ਫੋਨ ਆਇਆ, ਕਹਿੰਦਾ ਲੰਘ ਨਾ ਜਾਈਂ ਕਿਧਰੇ ਇਹਨੂੰ, ਕਹਿੰਦਾ ਸੌਦਾ ਕਰ ਲਿਓ ਹੁਣ, ਕਹਿੰਦਾ ਬੰਦੇ ਆਉਂਦੇ ਆ। ਮੈਂ ਕੋਈ
ਮੈਂ ਸੌਦਾ ਵੀ ਕਰ ਲਿਓ, ਕਹਿੰਦਾ ਆ ਜਾ ਤੇਰੀ ਵੀ ਪਾਰਟੀ ਕਰ ਦੂੰਗੇ ਕਿ ਸ਼ਾਮ ਨੂੰ।
ਵਿੱਚ ਜਾ ਕੇ ਦੇਖ ਕੇ ਆਏ ਹੋਣਾ ਨਾ ਉੱਥੇ।
ਇਹ ਤਾਂ ਕੱਲਾ ਕੱਲਾ ਮਿਣ ਕੇ ਦੇਖਣਾ ਇਹਨਾਂ ਨੇ ਤਾਂ
ਪਹਿਲਾਂ ਦੇਖ ਲਿਆ ਇਹਨਾਂ ਨੇ
ਸਾਰਾ ਸੌਦਾ ਤਾਂ ਹੀ ਕਰਦੇ ਆ। ਇਹ ਸਾਹਿਬ ਕਹਿੰਦਾ ਬਾਹਰ ਤੇ ਦੇਖ ਕੇ ਤਾਂ ਫੇਰ ਸਰ ਲਿਆ।
ਹਾਂ,
ਮੈਂ ਕਿਹਾ ਪਾਣੀ ਦੀ ਗੌਰ ਰੱਖੀ, ਪਾਣੀ ਦੀ।
ਲਵਾ ਦੀ ਪਾਣੀ ਜਿੰਨੇ ਮਰਜੀ,
ਪਾਣੀ ਦਾ। ਕੋਈ ਨਹੀਂ, ਕੋਈ ਨਹੀਂ।
ਮੇਰੇ ਪਾਣੀ ਲਵਾਇਆ ਤਾਂ ਉਹਨਾਂ ਨੇ, ਮੈਨੂੰ ਕਹਿੰਦੇ ਪਾਣੀ ਲਾ ਦੇ, ਮੈਂ ਲਾਤਾ ਭਾਈ ਪਾਣੀ ਲੈ।
ਆਏਗਾ ਉਹ ਮਲਕੀਤ ਨੂੰ। ਹੂੰ
ਫਿਰ ਗੱਡੀਆਂ ਵੀ ਨਾ ਨਿਕਲੇ, 10,000 ਰੁਪਏ ਗੱਡੀ ਵਾਲੇ ਨੂੰ ਦਿੱਤਾ।
ਹੂੰ।
ਉਹਦੇ ਬਾਅਦ ਬਾਹਰ ਰੋਕੀ, ਫਿਰ ਹੋਰ ਪਾਸੇ ਵੱਢ ਕੇ ਆ ਕੇ ਫਿਰ ਦੁਬਾਰਾ ਵੱਢਣ ਲੱਗੇ।
ਕੱਲ ਗੰਨਾ ਤੇਰੇ ਲੋਡ ਕਰਦੇ ਤੇ।
ਹਾਂ ਕਾਤੇ
ਓਕੇ। ਨਾ ਮੈਂ ਤੈਨੂੰ ਦੇਖਿਆ ਤਾਂ ਮੈਂ ਤਾਰੀ ਦੁਕਾਨ 'ਤੇ ਖੜੇ ਨੂੰ।
ਹਾਂ ਕੱਲ ਨੂੰ ਲੈ ਕੇ ਜਾਉਂਗੇ ਹੁਣ ਮਿਲ। ਚੱਲ ਠੀਕ ਆ। ਬਾਕੀ ਤੁਸੀਂ ਦੱਸਿਓ ਜੀ ਕਿੰਨੇ ਕੁ ਦਾ ਸੌਦਾ ਹੋਊਗਾ। 450 ਬੂਟਾ, 2 ਕਿੱਲੇ ਹੈਗੇ ਆ, ਹੈ 4 ਸਾਲ ਦੇ ਆ, ਪਰ ਵਿੱਚ ਬੂਟੇ ਟੁੱਟੇ ਵੇ ਬਹੁਤ ਆ, ਮਾੜੇ ਆ ਥੋੜੇ ਜਿਹੇ। ਗਾਹਾਂ ਨੂੰ ਫਿਰ ਵਧੀਆ ਲਾਵਾਂਗੇ ਹੁਣ। ਲਾ ਵੀ ਅੱਜ ਤਾਂ ਰਿਸ਼ਤੇਦਾਰ ਪਹੁੰਚਿਆ ਵਾ ਖੇਤ ਚ। ਸਾਈ ਕਿੱਦਾਂ, ਕਿਆ ਕਹਿੰਦੀ ਜੱਬੀ ਬਾਪੂ ਦੱਸ ਬਈ ਸਾਈ
ਆਹੋ ਜੀ, ਠੀਕ ਆ ਜੀ। ਜਮੀ ਤਾਂ ਗਿਰ ਤਾਂ ਗਈ ਹੁਣ ਤੇਰੀ ਜਮੀ ਇਹ।
ਪਲੀ ਹੁੰਦੀ ਜਾਂ ਨਹੀਂ?
ਫਿਰ ਤਾਂ ਹੋਣੀ ਆ ਹੁਣ ਤੈਨੂੰ ਪਤਾ ਨਹੀਂ।
ਤੇ ਬਾਪੂ ਬਾਈ ਆਈ ਕੀ ਨਹੀਂ ਦਿੰਦਾ ਸਾਨੂੰ, ਦੇਖ ਲੈ।
ਇਹ ਤਾਂ ਹੋਣਾ ਹੀ ਹੁਣ ਉਹ ਧੁੱਪਾਂ ਨਿਕਲਦੇ ਫਿਰ
ਧੁੱਪਾਂ ਦੇ ਉਹ
ਮੈਂ ਕਿਹਾ ਵੀ ਲੈ
ਉਹ ਇਹਦਾ ਠੀਕ ਆ, ਇਹਨੇ ਉੱਪਰ ਉੱਠਣਾ ਨਾ, ਉੱਠਦੀ ਉੱਪਰ।
ਹਾਂ,
ਹਾਂ, ਇਹ ਤਾਂ ਧੁੱਪਾਂ ਨਿਕਲਦੇ, ਧੁੱਪਾਂ ਚ ਫਿਰ ਬਾਅਦ ਮੈਂ ਗੱਲ ਕਰੀ।
ਉਹ ਮੈਂ ਤਾਂ ਕਹਿੰਦਾ 1.5 ਕਿਆਰਾ, ਮੈਂ ਕਿਹਾ ਵੱਢ ਕੇ ਸੁਕਾ ਲੈਂਦੇ ਆ,
ਚਾਰ ਪਰ ਘੇਰਦੇ ਯਾਰ।
ਨਹੀਂ, ਚਾਰ ਦਾ ਕਿਸੇ ਵੀ ਰੇਟ ਨਹੀਂ ਹੈ।
ਤਾਲ ਵਾਲੇ ਤਾਂ ਕਿੱਥੇ ਲੈਣੀ ਆ।
ਐ ਲੰਗਾ ਚਾਰ ਵਾਲੇ
ਇੱਕ ਇਹਨੇ ਕਿਹਾ ਲੈਣਾ ਬਈ, ਇੱਕ ਹੋਰ ਹਾਲ ਮੜੀ ਦੀ ਧਰਤੀ ਸੁੱਕਣ ਦੇ ਵੱਢੂਗਾ ਵੀ ਤਾਂ ਹੀ ਆ ਤੂੰ ਹੈ।
ਲੈ
ਧਰਤੀ ਤਾਂ ਸੁੱਕਣ ਦੇ, ਧਰਤੀ ਜਾਂ ਸੁੱਕੀ।
ਨਾਲੇ ਇਹ ਮੜੇ ਛਿੱਟਾ ਆ ਜਾਵੇ ਨਾ, ਫਿਰ ਜੰਗਲ ਲੱਗਦੀ ਹੈ।
ਹਾਂ ਹਾਂ, ਆ ਮੜੀ ਜੀ ਹੋਰ 10 ਦਿਨ ਲੰਘ ਲੈਣ ਦੇ।
ਹਾਂ ਮੈਂ ਉਹੀ ਕਿਹਾ ਅੱਗੇ
ਛਿੱਟੇ ਨੂੰ ਆਏ ਜਾਣਾ।
ਹਾਂ, ਆ ਦੇਖਾ ਇਹਦੇ ਵਿੱਚ ਜ਼ਿਆਦਾ ਦਾਣਾ ਪੈ ਗਿਆ ਜਾਂ
ਛਿੱਟਾ ਤਾਂ ਆਗਣ ਲੱਗ ਗਿਆ, ਦੇਖ ਲੱਗ ਗਈ ਨਿਸਰਨ।
ਹਾਂ,
ਫਿਰ ਦਾਣਾ ਬਸ਼ੱਕ ਤੇ ਨਾ ਪਾਈ।
ਆ ਦੇਖੋ ਐ ਹੋ ਗਈ
ਹੂੰ ਹੂੰ
ਆਹੋ,
ਆ ਗਿੱਲੀ ਆ ਹੋਰ ਤਾਂ ਕੁਛ ਨਹੀਂ।
ਫਿਰ ਵਢਾ ਕੇ ਐ ਪਈ ਰਹਿਣ ਦੀ, ਚੱਕ ਭਰੀਆਂ ਬਣਾ ਕੇ
ਹਾਂ ਉਹੀ ਤਾਂ ਕਹਿੰਦਾ, ਜੇ ਹੁਣ ਵੀ 5-4 ਦਿਨ ਵੀ ਵੱਢ ਹੋਗੀ ਤਾਂ ਵੀ 10 ਦਿਨ ਪਈ ਰਹਿਣ ਦੇ, ਚਾਹੇ ਐਨ ਸੁੱਕ ਜਵੇ।
ਉਹ ਨਹੀਂ ਆਏ ਨਹੀਂ।
ਕਿਹਾ ਅੱਗੇ ਸੀ ਇੱਕਣਾ ਹੀ ਕਰਦੇ ਆ।
ਆਏ ਨਹੀਂ ਫਿਰ ਤੇਰੀ ਹੋਣੀ।
ਉਹ ਧੁੱਪਾਂ ਹੋਣ ਦੇ ਮੜੀ ਜੀ, ਧੁੱਪਾਂ ਦਾ ਨਿਕਲ ਹੇਠਾਂ ਵੀ ਨਰਮਾਈ ਦੇ ਉੱਪਰ ਚਾਰ ਕਿਣੀਆਂ ਪੈ ਗਈ, ਵੱਡੀ ਬੜੀ ਫੇਰ ਖਰਾਬ ਹੋ ਜਾਣੀ ਹੈ।
ਉਹ ਧੁੱਪਾਂ ਦਾ ਨਿਕਲਦਾ ਹੇਠਾਂ ਤਾਂ ਗਿੱਲਾ ਪਿਆ ਹੀ ਨਹੀਂ। ਹਾਂ ਹਾਂ, ਆਹ ਤਾਂ ਸੁੱਕਣ ਦੇ ਤਾਂ ਸੀ ਧਰਤੀ ਨੂੰ ਮੜੀ ਜੀ, ਧੁੱਪਾਂ ਤਾਂ ਲੱਗਣ ਦੇ ਮੜੀ ਜੀ ਨੂੰ, ਧਰਤੀ ਸੁੱਕੇ ਪਹਿਲਾਂ ਫਿਰ ਜਦੇ ਮਰਜੀ।
ਵੱਡੀ ਬੜੀ ਤੇਰੀ ਫੇਰ ਖਰਾਬ ਹੋ ਜਾਣੀ ਹੈ। ਹਾਂ, ਧਰਤੀ ਸੁੱਕੇ।
ਮੈਂ ਬਾ ਦੋਏ ਭਾਈ ਇੱਕ ਪਾਸੇ ਹੋਏ ਵੇ ਭਾਈ,
ਨਹੀਂ ਜੋ ਤੂੰ ਦੋਵੇਂ
ਦੋ ਦੋ ਵੋਟਾਂ ਇੱਕ ਪਾਸੇ ਆ, ਦੋਏ ਰਿਸ਼ਤੇਦਾਰ ਇੱਕ
ਧਰਤੀ ਸੁੱਕੇ
ਤੂੰ ਦੱਸਦਾ ਕਹਿੰਦਾ ਪੱਗ ਪੁੱਗ ਤਾਂ ਬੰਦ ਆਇਆ ਕਰੂੰਗਾ, ਬੰਦ ਆਇਆ।
ਪਾਸੇ ਆ, ਦੋਏ ਰਿਸ਼ਤੇਦਾਰ ਇੱਕ ਪਾਸੇ ਆ ਭਾਈ।
ਐ ਵੀ ਇਹ ਆ ਸੁੱਕ ਜਵੇ, ਨਹੀਂ ਤਾਂ ਫਿਰ ਤੇਰੀ ਹੀ ਨਹੀਂ
ਹਾਂ ਉਹ ਆ ਇੰਨਾ ਨਹੀਂ ਗੱਲਾਂ ਹੈਗਾ ਬਾਪੂ ਇਹ ਲੈ।
ਉਹ ਗਿੱਲਾ ਹੀ ਹੈ,
ਹੋ ਜਾਂਦੇ ਚਾਰ ਵਜੇ।
ਉਹ ਮੈਂ ਅੱਜੇ ਥੋੜੋ ਕਹਿੰਦਾ ਹਲੇ,
ਕੋਈ ਨਹੀਂ, ਕੋਈ ਨਹੀਂ।
ਨਰਮ ਹੈ।
ਮੈਂ ਕਿਹੜੇ ਅੱਜੇ ਕਹੇ ਤਾਂ ਵੀ ਅੱਜੇ ਵੜ ਦੇਣੀ ਆਪਾਂ ਨੇ, ਹਲੇ ਤਾਂ ਮੀਂਹ ਦੱਸਿਆ ਵਾ
ਦਾਣਾ ਭਰਿਆ ਹੋਇਆ ਇਹ
ਹੂੰ ਹੂੰ
5-4 ਦਿਨ ਤੱਕ। ਜਿੱਦਣ ਬੰਦੇ ਰੱਖਣੇ ਆ ਕਹਿੰਦਾ ਭਾਵ ਜੜਾਂ ਜੁੜਾਂ ਕੱਢਣ ਨੂੰ, ਉਦੋਂ ਗੈ ਲੱਗਦੀ ਵਢਾ ਦੂੰਗੇ।
ਹਾਂ, ਬਸ ਉਧਰ ਬਸ ਉਧਰ
ਯਾਰ ਕੱਢੀਆਂ ਨਹੀਂ ਅੱਜ।
ਹਜੇ ਸੁੱਕੇ ਹੀ ਨਹੀਂ ਖੇਤ।
ਅਜੇ ਤਾਂ ਗਿੱਲਾ ਪਿਆ ਮੀਂਹ ਤੇ ਪਾਣੀ ਤੇ ਖੜਾ ਉੱਤੇ।
ਪਾਣੀ ਖੜਾ ਆ ਉੱਥੇ, ਖਾਲੀ ਹੋ ਗੜ ਗਿਆ ਕੱਲ।
ਕੱਲ ਖਾਲੀ ਓ ਵੜ ਗਿਆ ਉੱਥੇ।
ਹਾਂ,
ਉਹ ਕਰ ਜਾਂਦਾ।
ਚੱਲ।
ਫੇਰ ਪਰਲੇ ਪਾਸੇ ਖੜਾ ਕੇ ਲੱਦੀ ਟਰਾਲੀ।
ਯਾਰ ਉਹ ਨਿਪੜ ਗਿਆ।
ਹੈਂ? ਹਾਂ ਹਾਂ, ਨਿਬੜ ਗਿਆ, ਨਿਬੜ ਗਿਆ।
ਇਹਦੇ ਵਿੱਚ ਸਪਰੇਅ ਮਾਰ ਦੇਣੀ ਮਸਰੀ ਪੇ ਤਾਂ ਸ਼ਾਹੀ ਦੇਤਾ ਸੀ ਮਸਰੀ ਦਾ ਹਾਲ।
ਦੇਖ ਕੇ ਆ ਚੱਲ।
ਲੈ ਦੇਖਣਾ ਗਿਆ।
ਯਾਰ ਕਢਾਈ ਕਰ ਲਈ, ਕਢਾਈ ਹੋ।
ਨਹੀਂ, ਉਹ ਗੜਾਈ ਕੌਣ ਕਰੂ? ਤੇਰੇ ਵਰਗਾ ਤਾਂ ਬੈਠਾ ਕਰੀਆਂ ਸਾਥੇ ਬੈਠ ਹੁੰਦਾ।
ਐ ਤਾਂ ਕਢਾਈ ਕਰਾ ਦੇ ਅਸੀਂ।
ਇਹਦੀ ਤਾਂ ਕਰਾਉਣੀ ਆ।
ਲੈ ਇਹਦੀ ਕਰਾ ਦੇ, ਇਹਦੀ ਕਰਾ ਦੇ।
ਲਸਣ ਤਾਂ ਬਹੁਤ ਵਧੀਆ ਇਹ ਤਾਂ।
ਇਹ ਨਹੀਂ ਤੇਰਾ ਲੋਟ ਆਉਣਾ ਕੰਮ, ਇਹਦਾ ਕਢਾਈ ਕਰਾ ਦੇ, ਗੱਪੇ ਗੱਪੇ ਕਰਾ ਦੇ।
ਗੱਬੇ ਗੱਬੇ ਤਾਂ ਮੈਂ ਸਪਰੇਅ ਮਾਰਤੀ।
ਵੇ ਨਾ ਜਿਹੜਾ ਇਹ ਪਰ ਕਹਿੰਦਾ ਇਹ ਪਰ।
ਹਾਂ। ਇਹ ਤਾਂ ਕਿਆ ਕਰਾਉਣੀ ਆ ਹੁਣ।
ਨਹੀਂ।
ਇਹਦੀ ਕਰਾਉਣੀ ਕਰਾਈ।
ਇਹ ਤਾਂ ਗੰਨੇ ਗੰਨੇ ਦੀ ਗਡਾਈ ਕਰਾ ਦੇਣੀ ਆ ਦੇਖ।
ਅੱਛਾ ਅੱਛਾ।
ਇਹਦੇ ਵਿੱਚ ਮਾੜਾ ਮੋਟਾ ਜਿਹਾ ਕੱਖ ਆ ਕੋਈ ਮੋਟਾ ਮੋਟਾ ਹੀ ਗੰਨੇ ਵਿੱਚ, ਕਿਉਂਕਿ ਗੰਨੇ 'ਚ ਮੈਂ ਸਪਰੇਅ ਮਾਰਤੀ ਤੀ।
ਤੂੰ ਸਾਰੇ ਤਾਂ ਕਢਾਈ ਕਰਾ ਦੇ।
ਹੈ।
ਉਹ ਸਾਰੇ
ਨਾ, ਸਾਰੇ ਸਪਰੇ ਮਾਰਦੇ ਤੇ ਜਾ ਕੇ ਫਿਰ।
ਉਹ ਪੈਣਾ ਮੈਂ ਕੱਲੀ ਗੰਨੇ ਗੰਨੇ 'ਚ ਮਾਰੀ ਤੀ ਵੀ ਮਸਰੀ ਖਰੇ ਬਚੇ ਜਾਵੇ ਜਾਂ ਥੋੜਾ ਕੱਖ ਤਾਂ ਫੇ ਮੀਂਹ ਮੂੰਹ ਪੈ ਗਏ ਸਿਆਲ 'ਚ ਇੱਕ ਦੋ ਆਹ ਹੁਣ ਪਹਿਨਾ ਪਹਿਲੇ ਇੰਨੇ ਦਾ ਕੱਖੇ ਚੰਬਲ ਗਿਆ।
ਕੱਖੇ ਬਹੁਤ ਹੋ ਗਏ ਤਾਂ।
ਯਾਰ ਕਢਾਈ ਨੂੰ ਦੱਸ ਇੱਕ ਫਾਂਟ ਆ ਕਿੰਨੇ ਕਾ ਇੰਨੀਆਂ ਹੀ ਜਾਣੀ ਆ, ਇਹਦਾ ਲੋੜ ਨਹੀਂ ਹੈਗੀ। ਇਹਦੀ ਕਢਾਈ ਕਰਦੇ ਇਹਨੂੰ।
ਕਿੰਨੇ ਬੰਦੇ ਲੱਗ? ਚਾਰ ਕਿੰਨੇ ਬੰਦੇ? ਪੰਜ ਬੰਦੇ ਲੱਗੂਗੇ ਇਹਦੇ ਵਿੱਚ।
ਜਾਂ ਪੰਜ ਬੰਦੇ ਲੱਗੇ।
ਉਹ ਗੱਲ ਤਾਂ ਸੁਣ ਪਹਿਲਾਂ, 2500 ਦੇਊਗੀ, 2500 ਦੀ ਇੱਕ ਥੈਲਾ ਲਿਆ, ਇਹ ਫੇਰ ਵੀ ਨਹੀਂ ਹੋਣੀ।
2500 ਹੀ ਪਈ।
ਇਹ ਘਾਟੇ ਵਾਲਾ ਕੰਮ ਆ ਇਹ। ਪੰਜ ਬੰਦੇ, ਫੇਰ ਰੋਟੀ ਪਾਣੀ ਉਹਨਾਂ ਦੀ, 25 500 250-300 ਰੁਪਏ ਦੀ ਸਪਰੇ।
ਸਪਰੇਅ 250-300 ਰੁਪਏ ਦੀ ਸਨਕੋਰ ਨੇ ਉਹ ਮਾਰਨੀ ਚੱਕ ਕੇ ਸਭ ਕੱਖ।
ਹਾਂ ਹਾਂ, ਇਹ ਮਹਾ ਹੋ ਵੀ ਸਕਦੀ ਹੈ ਫਿਰ ਅੱਜ ਕੱਲ੍ਹ।
ਹੂੰ। ਫਿਰ ਇੱਕ ਹੋਰ ਆ, ਹੁਣ ਤੂੰ ਸਾਤੇ ਬੈਠ ਨੂੰ, ਤੂੰ ਤਾਂ ਬੈਠੇ ਨੇ ਕਰੀ ਜਾਣਾ।
ਲੈ।
ਤੂੰ ਮੈਂ ਹੁਣ ਸਾਤੇ ਨਹੀਂ ਨਾ ਬੈਠ ਹੋਣਾ, ਜਾਂ ਤਾਂ ਗਏ ਲੱਗੇ ਬੰਦਾ।
ਗੈਲ ਵੀ ਲੱਗ ਜਾ ਫੇਰ ਕਿਹੜੇ ਫੇਰ ਚਾਰ ਦਿਹਾੜੀਆਂ ਤਾਂ ਫੇਰ ਵੀ ਲੱਗਣੀ ਹੈ ਜੇ ਇੱਕ ਬੰਦਾ ਆਪ ਲਾ ਲੂ।
ਫੇਰ ਵੀ ਚਾਰ ਦਿਹਾੜੀਆਂ ਲੱਗ ਜਾਣੀਆਂ।
ਜੇ ਇੱਕ ਬੰਦਾ ਆਪ ਲਾ ਲੂਗਾ, ਚਾਰ ਦਿਹਾੜੀਆਂ ਤਾਂ ਫੇਰ ਵੀ ਲੱਗਣੀਆਂ ਹੀ ਆ।
ਅਜਾ ਗਿੱਲਾ ਪਿਆ ਇਹ।
ਮੈਂ ਕਹਾ ਜੇ ਕਿਹੜੇ ਗੜਾਈ ਕਹਿੰਦਾ ਬਾਪੂ।
ਨਾ, ਮੈਂ ਊਂ ਗੱਲ ਕਰਦਾ।
ਇਹ ਵਾਲਾ ਠੇਕਾ ਦੇ।
ਬਸ ਹਾਂ, ਦਵਾ ਦੇ
ਹਾਂ, ਦਵਾ ਲਈ ਠੇਕਾ।
ਇਹ ਵਾਏ ਮੈਂ ਕਰ ਦੂੰਗਾ ਲਾਈ, ਠੇਕਾ ਲੈ ਲਾ
ਠੀਕ।
20,000 ਰੁਪਏ ਮੰਗਣਾ ਅਗਲੇ ਨੇ।
ਇਹਦਾ।
दे दीजिए ठेका।
ਕਿੰਨੇ ਪੈਸੇ ਬੋਲ?
ਲੈ ਇਹਨੂੰ ਕਿਆ ਪਤਾ।
ਕਿੰਨੇ ਪੈਸੇ?
नीचे ऊपर ऊपर भी
ਹਾਂ, ਉੱਪਰ ਉੱਪਰ ਐ ਕਰ ਲਈ, ਛੱਡੇ ਦੇਣੀ ਆ।
ਹਾਂ, ਸਾਰੇ ਹੀ ਬੋਲ।
ਲੈ।
ਗੰਨੇ ਵਾਲਾ ਛੱਡ ਦੇ ਤੂੰ।
ਦੇਖਦੇ ਕਿੰਨੇ ਮੰਗਦਾ, ਬੋਲ ਹੁਣ।
ਗੰਨੇ ਵਾਲਾ ਛੱਡ ਦੇ।
ਇਹਨੇ ਤਾਂ ਘੱਟ ਮੰਗੂ ਨਤੀਏ ਕਾ ਕਰਕੇ ਦੇਖੀ।
ਨਹੀਂ, ਇਹਨੂੰ ਵੀ ਦੇਖ ਲੈਂਦੇ ਆ।
ਇੱਕ ਦੋ
16 ਲੈਣਾ।
16 ਲੈਣਾ।
ਦੋਵਾਂ ਲੈਣਾ।
16 ਐ ਹੈ ਤਾਂ ਐ ਤਾਂ ਇਹ ਤਾਂ ਹੁਣ ਬੈਠਣ 'ਤੇ ਡਿਪੈਂਡ ਆ, ਵਿੱਚ ਤਾਂ ਕੱਖ ਹੈ ਨਹੀਂ ਹੈ ਉੱਪਰੇ ਆ।
ਆਹ ਬਹੁਤ ਆਹ ਬਹੁਤ ਹੋ ਗਿਆ।
ਕੋਈ ਤਾਂ ਮੈਂ ਚਾਵਲ ਲੈਣੇ ਕੱਖ ਨੂੰ।
ਹੁਣ ਤਾਂ ਹੋਰ ਕਿਆ ਮਿਲਣਾ ਹੀ ਨਹੀਂ।
ਨਾ ਮੈਂ ਤਾਂ ਨਹੀਂ ਚਾਵਲ ਦੇਣਾ ਫਿਰ।
ਮੈਂ ਤਾਂ ਇਹਨੂੰ ਕਿਹਾ ਵੀ ਹੁਣ ਸਪਰੇਅ ਕਰ
ਮੈਂ ਤਾਂ ਕੱਲ ਨੂੰ ਇੱਕ ਪੰਪ ਲਾਉਣਾ ਇਹਦੇ 'ਤੇ ਬਸ।
ਨਹੀਂ, ਤੂੰ ਇੱਕ ਦੋ ਲੈਣਾ ਤਾਂ ਜਾ ਕੇ ਤਾਂ ਦੇਖ ਲੈ ਇੱਕ ਦੋ।
ਉਹ ਨਹੀਂ ਬਾਬਾ, ਜਾਣ ਦੇ ਤੂੰ ਅੱਗੇ।
ਕਹਾਣੀ ਖਤਮ ਆ। ਚਲਾ ਕਰ ਲਾਂਗੇ ਕੋਈ ਨਹੀਂ, ਇੱਕ ਲਾਈਨ ਬਚਾ ਦੂੰਗੇ ਹੋਰ ਦੱਸ।
ਇੱਕ ਦੋ ਤਾਂ ਦੇ ਦੇਣਾ ਕਰਕੇ।
ਇੱਕ ਲਾਈਨ ਬਚਾ ਦੂੰਗੇ।
ਤੇ ਉਹਨੂੰ ਕੀ ਕਰੂੰਗਾ?
ਉਹਨੂੰ ਗੁੱਟ ਦੂੰਗੇ ਬੈਠ ਕੇ।
ਲੜਾਈ ਹੋ ਜਵੇ।
ਇੱਕ ਲਾਈਨ ਦੀ ਤਾਂ ਕੁਛ ਨਹੀਂ ਲੱਗਣਾ।
ਚੱਲ ਦੇਖ।
ਸ਼ਾਹੀ ਨੇ ਕਿਹਾ ਹੁਣ ਤੇਰੇ ਰਿਸ਼ਤੇਦਾਰ ਨੇ ਬਾਪੂ।
ਚੱਲ ਮੰਨ ਲਈ।
ਲਾ।
ਤੈਨੂੰ ਕੜਾਹ ਖਿਲਾ ਦੇਣਾ।
ਆ ਦੇ ਪੁਰਾਣੀ ਰਵਾਤ ਹੈ ਸ਼ਾਹੀ।
ਹਾਂ।
ਰੱਜ ਕੇ ਕੜਾਹ ਖਿਲਾ।
ਲਸਣ ਲੋਟ ਆ ਹਲੇ।
ਹੈਂ?
ਲਸਣ ਠੀਕ ਆ ਸ਼ਾਹੀ, ਹੈ ਨਾ?
ਹਾਂ, ਠੀਕ ਆ।
ਲਸਣ ਠੀਕ ਆ।
ਹੁਣ ਇਹਦੀ ਗੜਾਈ ਮੰਗਦਾ, ਗੜਾਈ ਕਰਾ, ਮੀਂਹ ਨਹੀਂ ਬੱਤ ਆਉਣ ਦਿੰਦਾ।
ਹਾਂ, ਧਰਤੀ ਦਾ ਫਰਕ ਆ ਨਾ।
ਜਾਂ ਫਿਰ ਕਣਕ, ਜਾਂ ਫਿਰ ਕਣਕ ਕਾਮਯਾਬ ਆ।
ਇਹ ਹੈ ਢਾਕਾ ਦੇ ਖੇਤ ਮਾੜਾ ਜਿਹਾ।
ਉਹਦਾ ਪਲਾਉ ਤੇ ਬਾਅਦ ਹੋਈ ਡਾਕਰ ਪੈਣਾ ਤਾਂ ਰੇਤਾ ਹੀ ਦਾ।
ਆ ਦੇਖ, ਇੰਨਾ ਹੋ ਗਿਆ, ਲੈ ਗਿੱਲਾ ਪਿਆ ਜਮੀ। ਲੈ ਹੁਣ ਦੱਸ ਕਿਆ ਕਰੂੰਗੇ, ਕਿਆ ਕਰੂੰਗੇ, ਕਿਆ ਨਹੀਂ ਕਰੂੰਗੇ।
ਉਧਰ ਪਾਣੀ ਮੰਗਦਾ ਤਾਂ ਦੇਖ ਲੈ, ਮੀਂਹ ਨੇ ਇੰਨਾ ਗਿੱਲਾ ਕਰਤਾ।
ਇੰਨਾ ਗਿੱਲਾ।
ਉਹੀ ਕਹਿੰਦਾ ਹੁਣ ਲਸਣ ਦੀ ਗੜਾਈ ਕਰਾਉਣੀ ਆ ਇੱਕ।
ਲਸਣ ਦੀ ਕਢਾਈ ਕਰਾ।
ਨਾ, ਲਸਣ ਦਾ ਕਰਾਉਣਾ ਬੜਾ, ਧੁੱਪਾਂ ਲੱਗ ਜਾਵੇ ਨਾ, ਮੈਂ ਆਹੀ ਦੇਖਦਾ।
ਚੱਲ ਜੇ ਹੋਰ ਨਹੀਂ, ਜੇ ਤਿੰਨ ਬੰਦੇ ਨੇ ਕੱਢਤਾ ਤਾਂ ਠੀਕ ਹੈ, ਜੇ ਚਾਰ ਨੇ ਵੀ ਕੱਢਤਾ ਤਾਂ ਵੀ ਕੋਈ ਨਹੀਂ।
ਨਾ।
ਆ ਤੇਰੀ ਹੋ ਜਾਣੀ ਆ ਮਸਲੀ, ਤੂੰ ਪੈਸੇ ਲਾਉਣ ਤੋਂ ਜ਼ਿਆਦਾ ਚੱਲਦਾ।
ਉਹ ਮਸਰੀ ਕੋਲ ਜਾਣ ਦੇ ਬਾਬਾ, ਮਸਰੀ ਕਿੰਨੀ ਕੁ ਹੋਊਗੀ ਇਹਦੇ ਚ?
ਚੱਲ ਕੋਈ ਨਹੀਂ।
ਇਹਦਾ ਯਾਰ ਮੈਂ ਬੀਜੇ ਕਰਦਾ ਭੈਣ ਚੋ, ਚਾਰ ਚਾਰ ਪੰਜ ਪੰਜ ਬੋਰੀਆਂ ਹੋ ਜਾਂਦੀਆਂ ਸੀਗੀਆਂ, ਚਾਰ ਪੰਜ ਪੰਜ ਕੁਇੰਟਲ, ਹਾਂ, ਗੰਨੇ ਵਿੱਚ।
ਹਾਂ, ਅੱਛਾ ਅੱਛਾ, ਆਹੋ, ਪਹਿਲਾਂ ਹੁੰਦੀ ਸੀ।
ਹਾਂ,
ਅਸਲ 'ਚ ਸਪਰੇਹਾਂ ਆਉਂਦੀਆਂ ਹੈਗੀਆਂ ਆਪਣੇ ਕਿ ਨਹੀਂ, ਘੱਟ ਆਉਂਦੀਆਂ, ਗੰਨੇ 'ਚ ਹੁੰਦੀ ਨਹੀਂ ਕਹਿੰਦਾ।
ਰਾਜਾ ਕੱਖੇ ਚ ਰਲ ਹੁੰਦਾ ਯਾਰ।
ਜੇ ਸਾਲੀ ਸਪਰੇਅ ਹੋਵੇ ਨਾ, ਫਾਇਦਾ ਇੱਕ ਕੱਖ ਦਾ। ਲੇਬਰੇ ਮਾਰਦੀ, ਹੋਰ ਤਾਂ ਕੁਝ ਨਹੀਂ ਹੈਗਾ।
ਹੁਣ ਇਹਨੇ ਵੀ ਚਾਹ ਮੰਨਣਾ ਤੇਰੇ ਗੰਨੇ ਨੇ ਵੀ।
ਗੰਨਾ ਤਾਂ ਹੁਣ ਚਾਵਲ ਨੇ ਛਟਾਟ ਆ ਧੁੱਪਾਂ ਗੱਲ।
ਹਾਂ, ਗੰਨਾ ਗੰਨਾ ਨਿਕਲਿਆ ਤੇਰਾ ਹੁਣ।
ਹਾਂ, ਗੰਨਾ ਹੁਣ ਧੁੱਪਾਂ ਵਿੱਚ ਨਾ, ਹੁਣ ਗੰਨਾ ਪੂਰਾ ਸਟਾਰਟ ਹੋਊਗਾ, ਚਾਮਲੂਗਾ। ਆਹਾ।
ਸਹੀ ਕਦ ਆਉਣਾ ਬੂਟਾ ਪੱਟਣ?
ਯਾਰ ਕੋਈ ਨੀ ਪਤਾ ਲੱਗਦਾ ਯਾਰ।
ਉਧਰ ਵੀ ਕਰਾਤਾ ਸੌਦਾ ਚ ਕਰਮਜੀਤ ਦਾ ਵੀ।
ਕਿੰਨੇ ਕੁ ਦਾ?
ਇਹ ਤਾਂ ਹੁਣ ਕੱਲ੍ਹ ਨੂੰ ਦੱਸਾਂਗੇ, ਹਲੇ ਉਹ ਸੌਦਾ ਕਰਾਤਾ ਉਹਦਾ ਪੌਣੇ ਦੋ ਦੋ ਕਿੱਲਿਆਂ ਦਾ।
ਇਹ ਉਹ ਨਾਲ ਮੈਂ ਮਰ ਗਿਆ।
ਬੂਟੇ ਛੋਟੇ ਆ, ਉਹ ਖਰਾਬ ਆ, ਵਿੱਚ ਛੋਟੇ ਬੜੇ ਆ, ਕੋਈ 4 ਸਾਲ ਦੇ ਆ, ਕੋਈ 3 ਦੇ ਆ।
ਬਸ
ਵੱਧ ਕਰ ਲਾਏ ਹੋਏ ਬਾਅਦ ਬਾਅਦ ਅੱਗੇ।
ਟੁੱਟ ਗਏ ਜਿੱਥੇ ਵਿੱਚ ਦੋ ਲਾਈਨਾਂ।
ਆ ਦੇਖ ਜਾਨਵਰ, ਦੇਖ ਸੂਰ
ਹਾਂ ਹਾਂ, ਹੈਗਾ ਹੈ।
ਆ ਪੈੜ
ਗਿਆ ਹੈ ਪੈੜ।
ਚੱਲਦਾ ਸਾਡੇ ਉੱਥੇ ਚੱਲਦਾ ਮੋਟਰ ਪਰ।
ਇੰਨਾ ਦਾ ਘੁੱਤੇ ਬਣਾਏ ਵੇ ਗੰਨੇ 'ਚ।
ਪੈੜਾਂ ਨਹੀਂ ਆ ਦੇਖ,
ਇੰਨਾ ਗੰਨਾ ਖਾਦਾ ਵਛਾਈ ਆਹ।
ਹਾਂ ਹਾਂ, ਖਾਧਾ ਹੋਇਆ।
ਪੈੜਾਂ ਸਿੱਧੀਆਂ।
ਸੋਚਾ ਹਾਈਵੇ ਬਹੁਤ ਸੋਹਣਾ।
ਅਸੀਂ ਤਾਂ ਪੁਰਾਣੇ ਬੰਦੇ ਜਿਹਦੇ ਦੱਸਦੇ ਨੇ ਵੀ ਹਾਂ ਇਹ ਸੂਰ ਦੀ ਪੈੜ।
ਲੈ, ਹੁਣ ਲਾ ਸ਼ਾਹੀ, ਪੁਰਾਣੇ ਬੰਦੇ ਆ ਬਾਈ,
ਉਹ ਸੂਦੀ ਤੇ ਬਸ ਕਰ ਹੁਣ
ਦੋਹੇ ਪੁਰਾਣੇ ਬੰਦੇ ਆ ਇਹ।
ਚੱਲ ਠੀਕ ਹੈ।
ਇਹਦੇ 'ਚ ਹੈ ਮੋਟਾ ਹੀ ਕੱਖ ਆ ਲਸਣ ਵਿੱਚ।
ਇੱਧਰ ਦੇਖ ਲੈ, ਹੁਣ ਤਾਂ ਠੀਕ ਆ। ਲਸਣ ਚ ਮੋਟਾ ਹੈ ਜਿਹੜੀ, ਚਲੋ
ਊਂ ਲਸਣ ਮਾਰਦਾ ਛਾਲਾ ਬਥੇਰੀਆਂ।
ਪਰਾਲੀ ਚੱਕੂਗਾ।
ਨਾ, ਪਰਾਲੀ ਨਹੀਂ ਚੱਕਣੀ, ਪਰਾਲੀ ਨਹੀਂ ਚੱਕਣੀ, ਦਾਤੀ ਗੈਲ ਗੜਾਈ ਕਰਾਉਣੀ ਹੈ ਇਹਦੀ।
ਪਰਾਲੀ ਚੱਕੇ ਨਾ, ਹਾਂ, ਉਹੀ ਗੱਲ ਆ। ਬਾਤ ਹੀ ਗੱਲ ਕੋਪਾ ਵੀ ਚੱਲ ਜਾਣਾ।
ਖੁਰਪਾ ਵਿੱਚ ਔਖਾ ਚੱਲਣਾ ਇਹਦੇ ਵਿੱਚ, ਪਰਾਲੀ 'ਚ। ਇਹ ਮੋਟਾ ਹੀ ਕੱਖ ਆ, ਬਰੀਕ ਨਹੀਂ ਹੈਗਾ।
ਹਾਂ ਹਾਂ,
ਕੱਖ ਮੋਟਾ ਹੀ ਆ ਸਾਰਾ ਹੀ।
ਨਹੀਂ ਭਈਆ, ਫਿਰ ਇਹਦੇ ਕੇ ਦਾਤੀ ਕਰ ਬਣਾ ਦੇਣਾ ਸਾਰੇ ਹੀ ਹੇਠਾਂ।
ਜੜ ਤੇ ਵੱਢੀ ਜਾਣਾ ਦਾਤੀ ਗੈਲ, ਖੁਰਪੇ ਗੈਲ ਵਿੱਚ।
ਚੁੰਝ ਜਾ ਕੇ ਚੱਲਣਾ, ਚੁੰਝ ਦਾ
ਆਹ ਖੁਰਪੇ ਗੈਲ ਹੀ ਨਾ ਵੱਢ ਹੋਣਾ ਇਹਦੇ ਉੱਪਰ।
ਚੁੰਝ ਦਾ
ਚੁੰਝ ਗੈਲ ਜਾਂ ਖੁਰਪੀ ਲਿਆਉਣੀ ਪੈਣੀ ਛੋਟੀ ਜੀ।
ਫੇਰ ਐਂ ਕਰੇ ਪਹਿਲਾਂ, ਮਤਲਬ ਖੁਰਪੀਆਂ ਲਿਆ ਛੋਟੀ, ਐਂ ਕਰੇ ਜੇ ਪਹਿਲਾਂ ਇਹ ਹੇਠਾਂ ਹੇਠਾਂ ਕੱਢ ਦੇ ਉੱਪਰ ਤੇ ਫਿਰ
ਫੋਟੋ ਠੀਕ ਆ। ਹਾਂ,
ਹਾਂ, ਆਹ ਚੀਜ਼ ਹੋ ਜੂਗੀ, ਪਹਿਲਾਂ ਥੱਲੇ ਕੱਢ ਦੇ।
ਹੈ ਥੱਲੇ ਹੇਠਾਂ ਕੱਢ ਦੇ ਪਹਿਲਾਂ ਖੁਰਪੀ ਕਰ, ਨਾਲੇ ਗਡਾਈ ਹੋ ਜੂਗੀ, ਕਹਿੰਦੇ ਆਣ ਹੁੰਦੀ ਖੁਰਪੇ ਦੀ,
ਹਾਂ, ਉਹ ਖੁਰਪੇ ਕਹਿੰਦਾ ਗੰਨਾ ਤਾਂ ਗੁੱਡਣਾ ਹੀ ਆ।
ਗੰਨਾ ਗੁੱਡਣਾ। ਫੇਰ ਬਾਅਦ ਵਿੱਚ ਉੱਪਰ ਜਿਹੜਾ ਉਹ ਲਾ ਕੇ ਤੇਰੀ ਦਾਤੀ ਲੈ ਕੇ।
ਬਸ ਫਿਰ।
ਹੁਣ ਲਸਣ ਹੋਇਆ ਨਾਲੀ ਬਥੇਰੀ ਮੋਟੀ ਵਿੱਚ ਵਿੱਚ ਲੈ ਹੈਂ।
ਹਾਂ ਹਾਂ, ਠੀਕ ਹੈ। ਵਿੱਚ ਵਿੱਚ ਦਬੀ ਹੋਈ ਹੈ ਵਿੱਚ, ਠੀਕ ਹੈ ਉਹ ਵੈਸੇ ਠੀਕ ਹੈ।
ਬਾਕੀ ਹੁਣ ਸਾਰੇ ਹੀ ਠੀਕ ਆ ਹੂੰ। ਬਾਕੀ ਗੱਠੀ ਦੇਖਦੇ ਆ ਹੁਣ ਕਹੀ ਜੀ ਹੁੰਦੀ ਆ।
ਵਧੀਆ ਹੋ ਗਈ।
ਅਸਲ 'ਚ ਨਾ ਇਹ ਲਸਣ 20 ਦਿਨ ਲੇਟ ਹੋ ਗਿਆ। ਜੇ 20 ਦਿਨ ਹੋਰ ਕੀਤਾ ਹੁੰਦਾ ਫੇਰ ਦੇਖਦਾ।
ਮੇਰੇ ਘੇਰੇ ਲੱਗਿਆ ਹੋਇਆ ਹੈ।
ਤੇਰੇ ਗੱਲ ਕਿੱਥੇ ਲੱਗਿਆ? ਤੇ ਇਹ ਲੱਗਿਆ ਇਹ ਜਾ ਕੇ 3 ਨਵੰਬਰ ਨੂੰ, 3 ਨਵੰਬਰ ਨੂੰ ਲੱਗਿਆ। ਇਹ ਅਕਤੂਬਰ 'ਚ ਲੱਗ ਜਾਵੇ ਇਹ।
ਆਉਂਦਾ ਜਦੇ ਲਾਉਣੇ ਆ।
ਕਈ ਚੀਜ਼ਾਂ ਦੇਖਣੀਆਂ ਪੈਂਦੀਆਂ ਆਪੂ।
ਲੜਾਈ ਦੀ ਕਸਰ ਨਹੀਂ।
ਹਾਂ, ਗੜਾਈ ਬਾ, ਮੈਂ ਤੈਨੂੰ ਕਹਿ ਤਾਂ ਰਹੀ, ਧੁੱਪਾਂ ਨਿਕਲੇ ਗੜਾਈ ਤਾਂ ਹੋਈ ਲੈ।
ਐਵੇਂ ਖੁੱਟੋ ਘੁੰਮਣਾ।
ਹੁਣ ਤਾਂ ਬੰਦੇ ਆ ਗਏ ਆਪਾਂ ਕੋ ਬਥੇਰੇ।
ਇਹ ਮੈਂ ਖੁਰਪਾ ਘੁਮਾ ਦੇਣੀ ਖੁਰਪੀ ਵਿੱਚੋਂ ਅਸੀਂ ਦਾਤੇ ਕਢਾ ਦੇਣਾ ਉੱਪਰ ਤੇ।
ਹਾਂ,
ਪੰਗਾ ਸਾਨੂੰ ਪਹਿਲਾਂ ਲੇਬਰ ਦਾ ਤਾਂ, ਹੁਣ ਤਾਂ ਲੇਬਰ ਬਥੇਰੀ ਆ ਗਈ ਆਪਣੇ ਕੋਲ, ਹੁਣ ਬੰਦਿਆਂ ਦੀ ਘਾਟ ਨਹੀਂ।
ਤੇ ਗੰਨੇ ਕਿਹੜਾ ਆਉਂਦਾ ਮੇਰਾ ਹੀ ਲੈਂਦੇ
ਕਢਾ ਲਾ।
ਤੇ ਕਹਿੰਦਾ ਉਹ ਕਹਿੰਦਾ ਅੱਜ ਕੱਲ੍ਹ ਤੇ ਆਉਣੇ ਵਾਲੇ ਦੂਏ ਉਹ
ਕਿਹੜੇ?
ਆ ਕੈਂਪੀ ਵਾਲੇ ਆਏ ਵੀ ਹੈ ਨਹੀਂ।
ਮੈਨੂੰ ਨਹੀਂ ਪਤਾ ਬਾਈ।
ਕਿਹੜਾ ਗੰਨਾ ਕਿਹੜਾ ਹੁੰਦਾ?
ਆਹਾ।
ਪਾਰਟੀ ਆਈ ਹੋਈ ਹੈ।
ਚੱਲ ਦੇਖ, ਇਹ ਤਾਂ ਹੈ ਨਹੀਂ ਬੰਦੇ ਤਾਂ ਅੱਜ ਜਵੀ ਵੜਦੇ ਤੇਰੇ ਲਾ ਕੇ ਮੁਲਾਦੀ ਉੱਥੇ ਫੋਰਮੈਨ ਦੇ।
ਜਿਹੜੀ ਜਮੀਨ ਉੱਥੇ ਆਉਣ ਵਾਲੇ ਭਰਾਉਣੇ ਡੋਲੇ।
ਹਾਂ, ਡੋਲੇ ਪਰ।
ਕਿਹਦੀ? ਹਰੀ ਸਿੰਘ ਦੇ।
ਚੱਲ ਚਲੀਏ।
ਚਲੋ।
ਲਓ ਜੀ, ਅੱਜ ਆਏ ਵੇ ਜਗਦੀਪ ਕਿ ਨਹੀਂ ਬੰਦੇ, ਅੱਜ ਜਗਦੀਪ ਸੇਠ ਲੱਦਣ ਲੱਗਿਆ। ਇੱਧਰ ਰੱਖੋ ਰਾਂ, ਇਹਨੇ ਲੱਦਣਾ ਤਾਂ 300, ਬਾਕੀ ਦੇਖਦੇ ਆ ਹੁਣ ਕਿੰਨਾ ਲੱਥਦਾ। ਆ 16 ਦੇ ਟਾਇਰਾਂ ਦਾ ਫਾਇਦਾ, ਬੜੇ ਟਾਇਰਾਂ ਦਾ ਛੋਟਿਆਂ ਨਾਲੋਂ। ਆ ਫਾਇਦਾ ਬੜੇ ਟਾਇਰਾਂ ਦਾ। ਸਾਡੇ ਵਾਲਾ ਕੱਲ ਵਿਚਾਰਾ ਬੈ ਕੇ ਨਹੀਂ ਲੱਗਿਆ, ਜੇ ਲਾਇਆ ਤਾਂ ਮੈਂ ਕਹਿੰਦਾ ਨਿਕਲਣਾ ਨਹੀਂ ਹੁਣ ਗਿੱਲੇ 'ਚ, ਉਹ ਖੇਤ 'ਚ ਸਿਪ ਆ ਇਹਦੇ ਵਾਸਤੇ ਛਿਪ ਛਿਪ ਭਰਨੇ ਨੂੰ।
ਕਿੱਥੇ? ਅੱਛਾ, ਆ ਵੀ ਗੁਰਪ੍ਰੀਤ ਕਹਿੰਦਾ ਬੂਟੇ ਪੱਟਣੇ ਆ, ਮੈਂ ਥੋੜਾ ਜਿਹਾ ਰਸਤਾ ਜਿਹਾ ਬਣਾ ਲਊ।
ਨਾ ਨਾ, ਠੀਕ ਆ।
ਮੈਂ ਅਗਲੇ ਗੇੜਾਂ ਤਾਂ ਇੱਥੇ ਤੇ ਨਾ ਉੱਥੇ ਤੇ ਤਰਸਾਇਆ ਉੱਥੇ ਉਹ ਤੇ ਵਿਚਾਲੇ ਹੀ ਲੈ ਜਾਣਾ।
ਸਿੱਧੀ ਲਈ ਬਸ। ਹਾਂ, ਮਹਾਦਾ ਮੈਂ ਉਹੀ ਟਰਾਲਾ ਹੈ ਪਿਛਲੇ ਸਾਲ ਜਿਹਨੇ ਸਾਨੂੰ ਬਿਲਗੇ ਵਾਲਾ ਤੋਂ ਆਇਆ।
ਉਹੀ ਆ,
ਗਾਂ ਨੂੰ ਤੈਨੂੰ ਦਵਾਊ ਇਹ
ਸਾਡੇ ਕੋਲ ਤਾਂ ਹੈਗੇ ਬਿਲਗੇ ਦਾ ਬੜਾ ਕਹਿ
ਬੜਾ ਦਵਾਊ ਬਿਲਗੇ ਦਾ। ਇਹਦੇ 'ਤੇ ਗੇੜਾ ਲਾਇਆ ਸੀ ਪਿਛਲੇ ਸਾਲ ਆਪਾਂ 150 ਕੁਆਂਟਲ ਵਾਲਾ ਚਲਾ ਕੇ ਐਂ ਲੱਗਿਆ ਵੀ ਬਹੁਤ ਵਧੀਆ ਗੇੜਾ ਹੈ ਉਹਦੇ ਗਾਣੇ
ਕੀ ਹੋ ਜਾਂਦੇ ਆ, ਘਟਦੇ ਹੀ ਨਹੀਂ ਹੈਗੇ ਯਾਰ।
ਪਸੰਦ ਆ ਗਿਆ। ਕਹਿੰਦੇ ਮੀਂਹ ਦੱਸਿਆ ਵਾ ਸ਼ਾਮ ਨੂੰ 7 ਵਜੇ,
ਮੀਂਹ ਦੱਸਿਆ ਵਾ, ਜਦ ਤੱਕ ਤਾਂ ਘਟ ਲੂਗੇ।
ਇਹਨਾਂ ਨੇ ਖੌਰੂ ਪਾਇਆ ਵਾ, ਸਰਦਾਰ ਜੀ ਛੇਤੀ ਆ ਜਾਵੇ, ਅਸੀਂ ਲੱਦਣੀ ਆ।
ਅੱਧੇ ਫੋਨ ਕਰਦੇ ਆ।
ਹਾਂ, ਮਾ ਹੋਈ ਆ। ਇਹ ਪਾ ਕੇ ਅਸੀਂ ਪਿਛਲੇ ਸਾਲ ਮੈਂ ਕਿਹਾ 150 ਵਾਲਾ ਗੇੜਾ ਲਾਇਆ ਤਾਂ ਮਹਿੰਦਰਾ ਗੱਲ ਬਾ ਗੇੜਾ ਇੰਨਾ ਵਧੀਆ ਲੱਗਿਆ ਉਹਦੇ ਗਾਣੇ, ਫਿਰ ਮਹੀਨੇ ਬਾਅਦ ਮੂਡ ਬਣ ਗਿਆ ਵੀ ਮੈਂ ਨਾ ਟਰਾਲਾ ਹੀ ਬਦਲੀਏ, ਟਰੈਕਟਰ ਦਾ ਲੇਖ ਹੋ ਜੂ, ਟਰਾਲਾ ਲੈਣਾ ਔਖਾ।
ਟਾਲੇ ਦਾ ਝੂੜ ਵੱਢਣਾ। ਇਹਦਾ
ਤਾਂ ਫਿਰ ਇਹ ਤਾਂ ਜ਼ਿਆਦਾ।
ਨਹੀਂ ਦੱਸਦਾ, ਤੇਰਾ ਫੋਨ ਦੱਸਦਾ?
ਹਾਂ।
ਕਿੰਨਾ ਕੁ?
5-4 mm ਦੱਸਦਾ ਥੋੜਾ ਜਿਹਾ, 75% ਦੱਸਦਾ ਹੂੰ। ਮੌਸਮ ਦਿਖਦਾ ਨਹੀਂ ਹੈਗਾ।
ਮੌਸਮ ਤਾਂ ਹੈ ਨਹੀਂ ਕੋਈ ਉਧਰ ਆਪਾਂ ਨੂੰ।
ਉਹੀ ਤਾਂ ਮੈਂ ਦੇਦਾ ਵੀ ਦੇ ਲੈ, ਧੁੱਪਾਂ ਨਿਕਲੀ ਪਈ ਆ ਐਨ। ਕਹਿੰਦੇ ਸ਼ਾਮ ਨੂੰ 7 ਵਜੇ ਮੀਂਹ ਦੱਸਦਾ ਨੈਟ। ਭਈਏ ਵੀ ਦੇਖਦੇ ਆ ਹੁਣ ਨੈਟ ਨੇ ਖੌਰੂ ਪਾਇਆ ਪਿਆ ਇਹਨਾਂ ਨੇ ਨੈਟ ਦੇਖ ਕੇ।
ਜਦੇ ਚਾਹ ਪੀਤੀ, ਜਦੇ ਫੋਨ ਕਰਦੇ।
ਸਰਦਾਰ ਜੀ ਛੇਤੀ ਕਰ, ਮੈਨੂੰ ਕਹਿੰਦੇ ਸਰਦਾਰ ਜੀ ਉਰੇ ਆ। ਮੈਂ ਕਿਹਾ ਹਾਂ, ਕਿਆ ਹੋ ਗਿਆ? ਹਾਕਾ ਮਾਰਿਓ ਉੱਥੇ, ਮੈਂ ਦੇਖਣਾ ਇਹਦਾ, ਉਰੇ ਆ। ਮੈਂ ਕਿਆ ਹੋ ਗਿਆ? ਫੋਨ ਕੱਢ ਕੇ ਦੇਖੋ ਤਾਂ ਜੀ ਮੀਂਹ ਦੱਸਦਾ ਸ਼ਾਮ ਨੂੰ।
100 ਭਰੀ ਸਾਲੇ ਨੇ ਉਧਰੇ ਘਟਤੀ ਗੱਲ।
ਉਹ ਤੇਰੀ ਗਲਤੀ ਆ।
ਮੈਂ ਕਿਹਾ ਨਾਲੇ ਉਦਣ ਦਾ ਇਹਨਾਂ ਨੂੰ ਪਿੱਟਦਾ, ਮੈਂ ਇਹਨੂੰ ਕਿਹਾ ਮੈਂ ਕਿਹਾ ਗੰਨਾ ਵੱਢਣ ਜਿਹੜਾ ਸ਼ੇਖਰ ਆਇਆ
ਉਹ ਵੱਢਣੇ ਵਾਲਾ ਖਬਰੇ ਕਿਹੜਾ ਹੁੰਦਾ, ਮੇਰੀ ਸੁਣ ਲੈ, ਸੁਣ ਤਾਂ ਲੈ। ਮੈਂ ਗੰਨਾ ਵੱਢਣ ਭੇਜੇ, ਉਹ ਪਰਲਾ ਵੱਢਣ ਲੱਗ ਗਏ।
ਉਹ।
ਮੈਂ ਕਿਹਾ ਲੱਦੂਗੇ ਕਿੱਥੇ ਤੁਸੀਂ? ਕਹਿੰਦੇ ਵਿੱਚ ਆਉਂਗਾ ਨਹੀਂ। ਮੈਂ ਕਿਹਾ ਹਾਂ ਦੇਖ ਲਾ ਉਰੇ ਟਰਾਲਾ ਵਿੱਚ ਆਜੂ।
ਮੈਂ ਕਿਹਾ ਊਂ ਤੁਸੀਂ 10 ਵਜੇ ਮੈਨੂੰ ਰਾਤ ਨੂੰ ਫੋਨ ਕਰਦੇ ਆ, ਜਦ ਤੁਹਾਨੂੰ ਫੋਨ ਕਰ ਹੋ ਜਾਂਦਾ ਸਾਲਾ ਕੱਲ ਤੁਹਾਡੇ ਕੋਲ ਨੰਬਰ ਨਹੀਂ।
ਜਦ ਬਥੇਰਾ ਫੋਨ ਹੁੰਦਾ ਪੈਗ ਲਾ ਕੇ ਚਾਰ, ਫੇਰ ਤਾਂ ਮੈਨੂੰ ਵੀ ਦੇਖੀ।
ਹਾਂ,
ਸਰਦਾਰ ਜੀ ਘਰਾਂ ਲੜਾਈ ਹੋ ਗਈ, ਛੇਤੀ ਦੇ ਕੇ ਰੀਚਾਰਜ ਕਰ ਦੇ। ਮੈਂ ਕਿਹਾ ਜਿਹੜੇ ਪਤੇ ਸੁਣ ਤਾਂ ਲੈ, ਕਹਿੰਦਾ ਸਰਦਾਰ ਜੀ ਘਰਾਂ ਲੜਾਈ ਹੋ ਗਈ, ਛੇਤੀ ਦੇ ਕੇ ਮੇਰਾ ਰੀਚਾਰਜ ਕਰ ਦੇ।
ਅੱਜ ਸਵੇਰ ਦੇ ਸਾਲੇ 50 ਫੋਨ ਆ ਲਏ।
ਮੈਂ ਕਿਹਾ ਜਿਹੜੇ ਪਤੇ ਤੈਂ ਮੈਨੂੰ ਫੋਨ ਕਰਿਆ, ਇਹਦੇ ਪਰ ਤੇ ਘਰਾਂ ਕਰ ਲਾ ਤੂੰ। ਨਹੀਂ ਇਹਦੇ ਪਰ ਤਾਂ ਨਹੀਂ ਕਰਨਾ ਜੀ, ਆਪਣੇ ਪਰ ਤੇ ਕਰਨਾ। ਕਹਿੰਦਾ ਇਹ ਜੇ ਆ ਇਹ ਬਾਰੀ ਥੋੜੋ ਆਉਣ ਦਿੰਦੇ ਆ ਇਹ।
ਤੇਰੀ ਕਿੰਨੀ ਭਰੀ ਆ?
ਮੇਰੀ 450 ਆ, 455 ਤੇਰੇ ਇਹ।
ਚੱਲ ਮੈਂ ਗਿਣੀ ਦੀ ਜਦ 430 ਕਦੀ 3 ਕੁ ਵਜੇ।
ਫਿਰ ਤਾਂ ਕਰਤੀਆਂ ਹੋਣਗੀਆਂ 50 60 ਭਰੀਆਂ ਹੋਰ, 500 ਭਰੀ ਕਰ ਦੇਣੀ ਇਹਨਾਂ ਨੇ। ਬੰਦੇ ਦਾ ਤੇਲ ਆ, ਜੇ ਦੋ ਦੋ ਵੀ ਘਾਲਣ ਲੱਗੇ।
ਮੈਂ ਤਾਂ ਗੰਨਾ ਗਿਆ, ਮੈਂ 200 ਕਰ ਦੋ, ਬਹੁਤ ਆ ਬਸ।
ਹੂੰ।
200 ਪਾ ਦੋ ਘੱਟੋ ਘੱਟ।
ਮੈਂ ਤਾਂ 160 ਔਰ 70 ਦੇ ਵਿੱਚ ਵਿੱਚ ਲਾਇਆ ਉਦਣ ਦੇ ਹਿਸਾਬ ਨਾਲ।
ਚੱਲ ਦੇਖਾਂ,
ਬਾਕੀ ਰੱਬ ਰੱਖਾ, ਚੱਲ ਜਿੰਨਾ ਹੋ ਗਿਆ।
ਨਵੇਂ ਨੂੰ ਵਾਢਾ ਲੱਗਿਆ ਹੁਣ।
ਆਏ ਆ ਵੀ ਇੱਕ ਗੇੜੇ ਗੱਲ ਤੇਰਾ ਸਿਰੇ ਲੱਗ ਜੂ ਹੁਣ ਅਗਲੀ ਗੱਲ ਫੇਰ।
ਹਾਂ, ਮੈਨੂੰ ਉਹੀ ਆ, ਉੱਥੇ ਤੱਕ ਖਾਲੀ ਹੋ ਗਿਆ।
ਹਾਂ।
ਚੱਲ ਪਰਚੀ ਘਟਦੇ ਉਹ ਉਹਨਾਂ ਗੰਨ ਬੂਟੇ ਲੱਗਦੇ ਹੋ ਜੂ।
ਤੇ ਜਿਹੜੀ ਮੇਰੀ ਪਰਚੀ ਆ ਉਹ ਪੈਨਲਟੀ ਕੌਣ ਦਊਗਾ?
ਚੱਲ ਉਹ ਵੀ ਕਰੂੰਗੇ, ਪਲੈਂਟੀ ਤਾਂ ਹੁਣ ਪੈਣੀ ਓ ਆ ਹੁਣ।
ਆ ਵੀਡੀਓ ਬਣਦੀ ਹੈ ਜੀ ਨੇ ਪਰਚੀ ਇੱਕ ਮੇਰੇ ਨਾਂ ਕਰਾਈ ਵੀ ਆ।
ਉਹ ਕਿਹੜੇ ਪਤਾ ਤਾਂ ਵੀ ਆਹ ਸਮੀਤ ਦੀ ਸਾਲੀ ਬੰਦਾ ਸੋਚਦਾ ਤਾਂ ਕੁਛ ਆ ਗੱਬੇ ਘਾਟਾ ਨੂੰ ਪਿਆ ਕਿ ਆਇਆ।
ਕਹਿੰਦਾ ਪਰਚੀਆਂ ਆਹ ਛੱਡਿਆ ਵਾ ਥੋੜਾ ਜਿਹਾ। ਕਹਿੰਦਾ ਪਰਚੀਆਂ ਮੇਰੀਆਂ ਥੋੜੀਆਂ ਹੋਈਆਂ ਜੀ, ਆਪਣੀ ਪਰਚੀ ਆਪਣੇ ਨਾਂ ਕਰਾ ਇੱਕ ਪਰਚੀ, ਇੱਕ ਪਰਚੀ ਮੇਰੇ ਨਾਂ ਪਰ ਵੀ ਕਰਾਤੀ। ਇਹਦਾ ਸਾਲਾ ਬਾਉਂਡ ਇਹ ਤਾਂ ਸਾਡਾ ਵੀ ਨਹੀਂ ਪੂਰਾ ਹੋ ਰਿਹਾ।
ਇਹਦਾ ਵੀ ਨਹੀਂ ਮਾਉਂਟ, ਜਿਹਨੂੰ ਪੁੱਛ ਲਾ ਉਹੀ ਰੋਂਦਾ।
ਤੇ ਮੈਂ ਤੈਨੂੰ ਉਹੀ ਆਦਾ ਵੀ ਦੇਖ ਲੈ, ਇੱਕ ਪਰਚੀ ਦਾ ਹੋ ਗਿਆ ਹੁਣ 100 ਕੁਆਂਟਲ ਦਾ 4200 ਰੁਪਈਆ ਹੋ ਗਿਆ ਹੁਣ।
4200 ਹੋ ਗਿਆ। ਪਹਿਲਾਂ ਆਪਣਾ ਤਾਂ ਟੋਟਲ ਕਰ ਲਈਏ ਕਿੰਨਾ ਘਟਦਾ।
ਬਾ 4200 ਤੇਰੇ ਕੋਲ ਪਾਉਣਾ ਜੇ ਮੇਰਾ ਕੱਟ ਹੋ ਗਿਆ। ਹਾਂ, ਤਾਂ ਹੀ ਕਰਾਈ। ਅੱਜ ਤਾਂ 150 ਵਾਲੀ ਕਰਾਉਂਦਾ ਤਾ।
ਨਹੀਂ, ਮੈਂ ਤਾਂ ਕਰਾਉਂਦਾ ਤਾਂ ਮੈਂ ਆਪਣਾ ਬੌਂਡ ਫਿਰ ਜਦ 100 ਵਾਲਾ ਤਾਂ ਨਾ।
ਤੇਰਾ ਵੀ 150 ਵਾਲਾ ਤਾ, ਤੂੰ ਮੇਰੀ 150 ਵਾਲੀ ਕਰਾਉਂਦਾ ਤਾ। ਕਹਿੰਦਾ ਮੇਰੀਆਂ ਸਾਰੀਆਂ 150 ਵਾਲੀਆਂ, ਤੂੰ ਵੀ 150 ਵਾਲੀ ਕਰਾ ਮੇਰੀ ਇੱਕ। ਮੈਂ ਕਿਹਾ ਵੀ ਮੇਰੀਆਂ ਤਾਂ 100 ਵਾਲੀ ਹੀ ਆਉਣੀ ਆ, 100 ਕਰਾ ਲੈ, ਇੰਡ ਵਾਲੀ ਲੈ ਲਈ।
ਆਹੋ ਚੱਲ
ਉਹ ਕਹਿੰਦਾ ਤਾਂ ਮੈਂ ਤੈਨੂੰ ਕਿ ਕਿਆ ਪਤਾ ਤਾਂ ਇਹ ਹਾਲ ਹੋਊਗੇ ਐਤਕੀ। ਪਿਛਲੇ ਸਾਲ ਅੰਤਾਂ ਦਾ ਬੌਂਡ ਬਚਿਆ, ਗੰਨਾ ਇੰਨਾ ਨਿਕਲਿਆ ਕੋਈ ਅੰਤ ਨਹੀਂ। ਐਸੋਂ ਸਾਲਾ ਬਸ ਪੁੱਛ ਨਾ ਤੂੰ, ਉਹ ਹਾਲ ਹੈ ਗੰਨੇ ਦਾ। ਚੱਲ
ਜੋ ਕਰਨਾ ਪਿਆ
ਜੋ ਕਰਮਾ ਜੋ ਉਹੀ ਹੋਣਾ, ਰੌਲਾ ਰੂਲਾ ਪਾ ਕੇ ਕੋਈ ਫਾਇਦਾ ਨਹੀਂ, ਜੋ ਮਰਜ਼ੀ।
ਨਹੀਂ।
ਕਿਆ ਕਹਿੰਦੇ ਤੇ?
ਕਹਿੰਦੇ 200 ਨਾ ਪਾਓ, ਕਹਿੰਦੇ ਰਸਤਾ ਨਰਮ ਆ ਹਲੇ ਬਹੁਤ, ਰਸਤਾ ਪਾੜ ਜੂਗਾ।
ਹਾਂ, ਕਿਹੜਾ ਕਹਿੰਦਾ ਤਾ?
ਆ ਦੇ ਬੈਠਾ ਸਿੱਧੇ ਬੋਲਿਆ।
ਕੌਣ ਇੰਦਲ ਬੋਲਿਆ?
पता ना, मैं तो आपको कहते कि 2-5 मिनट आओ फालतू जाए।
ਇੰਦਲ ਬੋਲਿਆ।
ਆਹ ਸਭ ਤੇ ਪੱਕੀ ਨੌ ਇਹਦਾ ਊਂ ਨੌ ਬਦਨਾਮ ਕਰਿਆ ਪਿਆ।
ਜ਼ਿੰਮੇਵਾਰ ਕੌਣ ਆ? ਤੂੰ ਆ ਤੇ ਤੇਰਾ ਹੀ ਬਦਨਾਮ ਹੋਣਾ ਸਾਡਾ ਹੁਣ।
ਉਹ ਅੱਧਾ ਵਿਚਾਰੇ ਦਾ ਦਾਰੂ ਚ ਬਦਨਾਮ ਕਰਿਆ ਪਿਆ, ਇਹ ਕਹਿੰਦਾ ਪੈਗ ਲਾਉਂਦਾ ਇਹਨੂੰ ਦੱਸ।
ਮੈਂ ਨਹੀਂ ਕਿਹਾ।
ਹੁਣ ਦੇਖ ਲਾ।
एक तो मैं कहता खुद 5 मिनट आओ फालतू जाएगा बढ़िया है।
ਹਾਂ ਨਹੀਂ, ਮੈਂ ਤਾਂ ਆਪ ਕਹਿੰਦਾ ਨਹੀਂ।
ਪਈ ਹੈ ਵੀ ਬਹੁਤ ਉੱਚੀ ਹੈ, ਜੇ ਖੁੱਲ ਗਈ ਆਦ ਵਾਲੇ ਨੂੰ ਦੇਖ ਲਾ,
ਦੇਖ ਲਾ
2 ਫੁੱਟ ਉੱਚੀ ਪਈ ਆ।
ਆ ਪਾੜ ਦੀ ਆ ਨਾ,
ਮੇਰੇ ਦੇਖ ਲੈ ਕੱਲ ਉੱਥੇ ਨੂੰ ਗੱਡੀਆਂ ਕਿੰਨੀਆਂ ਲੰਘੀਆਂ, ਸਾਰਾ ਪੂਲਰ ਲੰਘਿਆ, ਕਿਉਂਕਿ ਨਰਮ ਤਾਂ ਮੀਂਹ ਪਿਆ ਵਾ ਤਾਂ ਜਿੱਥੇ ਨੂੰ ਟਰਾਲਾ ਲੰਘਿਆ ਲੀਹ ਤਿੰਨ ਤਿੰਨ ਉਂਗਲ ਚਾਰ ਚਾਰ ਫੇਰ ਵੀ ਦਬ ਗਈ।
ਫੇਰ ਵੀ ਦਬ ਗਿਆ। ਹਾਂ ਮੀਂਹ ਕਰਕੇ ਨਰਮ।
ਦੇਖ ਲੈ ਇੰਨਾ ਫਰਕ ਆ ਨਰਮ ਦਾ। ਇਹਨੂੰ ਕਹੀ ਲਿਆ ਦੇ ਤਾਂ ਹੀ ਚੜ ਹੋਣਾ ਉਰੇ ਨੂੰ ਵੱਢ ਕੇ, ਅਜੇ ਹੋਰ ਅੱਗੇ ਆਉਣਾ ਇਹਨੇ।
ਨਹੀਂ
ਨਹੀਂ ਗਿਆ ਉਰੇ ਫੱਟਾ ਆ ਜਾਣਾ, ਇੱਥੇ ਉਰੇ ਫੱਟਾ ਆਉਣਾ। ਉਹ ਭਰੀਆਂ ਨੂੰ ਐਂ ਘੁੰਮ ਕੇ ਆਉਣੀਆਂ ਪੈਣੀਆਂ। ਥੋੜਾ ਜਿਹਾ ਹੋਰ ਅੱਗੇ ਕਰਦੇ ਨਾ ਦਿਮਾਗ ਘੱਟੇ ਹੁੰਦਾ। ਤੂੰ ਆਪਣਾ ਵਰਤ ਲਾ,
ਸਲਾਹ ਕਰਦੇ ਆ। ਉਹ ਅੱਗੇ ਕਰਨਾ ਹੋਰ, ਅੱਗੇ ਕਰਨਾ ਹੋਰ,
ਉਹ ਤੇ ਬਾਅਦ ਕਰੂੰਗਾ, ਤੈਨੂੰ ਕਿਹਾ ਨਹੀਂ।
ਉਹਦੇ ਬਾਅਦ ਕਰੂਗਾ। ਇਹਨੂੰ ਆਏ ਆ ਉਹ ਵਾਲੀਆਂ ਪਈਆਂ ਯਾਰ, ਆਹ ਨਹੀਂ ਉਹ ਕਰਨੀ ਹੈਗੀ। ਉਹ ਕਹੀ ਲਿਆ ਮੈਂ ਆ ਵੱਢ ਲਾ ਮੜਾ।
ਕਹੀ ਪਈ ਆ ਉਧਰ ਪਰਲੇ ਵੱਡੇ ਚ।
ਕਿੱਥੇ ਮੇਰੀ ਕਹੀ ਆ?
ਹਾਂ ਹਾਂ, ਉਹ ਪਰਲੇ ਵੱਡੇ ਚ ਪਈ ਆ ਜਿਹੜੀ ਨੂੰ ਚੇਪੀ ਲਾਈ ਵੀ ਆ।
ਕਿੱਥੇ ਦੀ ਇਹ ਲੈ ਕੇ ਜਾ ਕੇ ਉਰੇ ਕਿੱਕਣਾ ਆ ਗਈ ਕਹੀ ਉਹ?
ਮੈਂ ਭੁੱਲ ਗਿਆ ਹੁਣ ਇੱਥੇ ਤੂੰ ਹੋਰ ਕਿਹਾ।
कल बापू लेकर आया है।
ਚੱਲ ਠੀਕ ਆ।
ਜਦੇ ਦਵਾ ਦੇਣਾ।
ਕਾਲੇ ਕਰਤਾ ਅਰਜਨ ਹਟਿਆ ਨਹੀਂ, ਕਢਾ ਕੇ ਹਟਿਆ ਬਾਹਰ।
ਹੋਰ ਨਹੀਂ ਨਹੀਂ, ਅਸੀਂ ਉਹ ਕਿਹਾ ਉਰੇ ਆ ਦੋਵਾਂ ਨਾਲ ਮੁੜਨਾ ਨਹੀਂ, ਨਾਲੇ ਫਿਰ
ਹਾਂ ਪਾਤਾ ਬੜਾ ਅਰਜਨ ਪਾਤਾ ਬਿੰਦਰ ਹੁਣ।
ਬਿੰਦਰ ਨੂੰ ਵੀ ਤਾਂ ਹੀ ਦਵਾਉਣਾ ਫਿਰ।
755 ਦਵਾਉਣਾ, ਬੜਾ ਹੀ ਬੜਾ ਹੀ ਦਵਾਉਂਗੇ।
ਹਾਂ
ਹੋਰ ਗਾਹਾਂ ਤਾਂ ਕਰਿਆ ਆਉਂਦਾ ਕਿ ਹੁਣ ਜਾਂ ਟਰੈਕਟਰ ਮੋੜ ਕੇ ਖੜਾਉਣਾ ਨਾ ਦੇਖ
ਨਾ ਬਹੁਤ ਯਾਰ, ਉਰੇ ਉੱਪਰ ਚੜਿਆ ਟਾਇਰ ਫਿਰ ਤਾਂ ਜਿੱਥੇ ਮਰਜ਼ੀ ਰੋਕ ਲੈ।
ਉਹ ਉਹਨੇ ਤਾਂ ਕੱਢ ਲੈਣਾ ਯਾਰ, ਅਸੀਂ ਉਹਨੂੰ ਦੇਖਦੇ ਨਹੀਂ ਰਹਿੰਦੇ ਉਹਨੂੰ। ਬਹੁਤ ਜ਼ੋਰ ਆ, ਗੂੰਗਾ ਜਿਹਾ ਟਰੈਕਟਰ ਆ, ਉਹਨੇ ਗੂੰਗਾ ਜਿਹਾ ਆਉਣਾ ਗੂੰ।
ਉਹਦਾ ਟਰੈਕਟਰ
ਚੱਲ
4x4 ਦਾ ਬਾਈ ਨੌਆਂ ਦਾ ਫਰਕ ਹੈ, ਚਾਹੇ ਨੌ ਹੈ ਮਾਰਦਾ ਹੋਵੇ, ਬਹੁਤ ਫਰਕ ਰਹਿੰਦਾ। ਹੁਣ ਉਹਦੇ ਦੋਹਾਂ ਨਾਲ ਹਿੱਲਿਆ ਵੀ ਨਹੀਂ ਪਿੱਛੇ ਨੂੰ, ਪਹਿਲਾਂ
ਇੱਧਰ ਵੀ ਦੋਵੇਂ ਚੱਲਦੇ
ਪਹਿਲਾਂ ਹਿੱਲਿਆ ਵੀ ਨਹੀਂ ਪਿੱਛੇ ਨੂੰ ਉਹਦੇ ਨਾਲ, ਕੱਲੇ ਉਹਦੇ ਨਾਲ ਮਹਿੰਦਰੇ ਨਾਲ।
ਮਿੰਦਰੇ ਗੱਲ।
ਇੱਧਰ ਵੀ 4x4 ਆ, ਪੂਰਾ ਹੀ ਹੋ ਰਹੇ ਆ ਲੈ।
ਹਾਂ ਅੱਛਾ
ਪੱਕੀ ਗੱਲ ਹੈ, ਆਏ ਨਾ 2 ਮਿੰਟਾਂ ਚ ਲੈ ਗਿਆ।
ਹਾਂ
ਇਹ ਤਾਂ ਹੈ ਹੀ।
ਫਰਕ ਤਾਂ ਹੈ, ਬਾਕੀ ਵਜਨ ਦਾ ਵੀ ਫਰਕ ਹੈ।
ਨਾ ਨਾ ਉਹ ਗੂੰਗਾ ਜਿਹਾ
32 33 ਕੁਇੰਟਲ ਵਜਨ ਹੋਣਾ ਕੱਲੇ 'ਚ।
ਯਾਰ ਆਹੋ, ਮੈਂ ਟਰੈਕਟਰ ਤੇ ਵਜਨ ਦੀ ਉਹ ਗੱਲ ਕਰਦਾ ਮੈਂ ਤੈਨੂੰ।
ਹਾਂ, ਟਰੈਕਟਰ ਦੇ ਵਜਨ ਦੇ ਨਾ 32 33 ਕੁਇੰਟਲ ਹੋਊਗਾ ਇਹਦੇ 'ਚ, ਫਰਕ ਹੈਗਾ ਵਜਨ ਦਾ ਵੀ।
ਲੈ ਬਈ ਕੱਲਾ ਪਾਤਾ ਹੁਣ, ਫਟੇ ਨਹੀਂ ਕੱਲਾ ਪਵਾ ਕੇ ਛੱਡੇ ਆ।
ਨਹੀਂ ਲੈ ਆਉਣਾ ਟਰੈਕਟਰ ਨੇ।
ਨਾ ਨਾ ਲੈ ਆਉਣਾ। ਲੈ ਬਈ ਹੁਣ ਲਗਾਦਾ ਉਹਦੇ ਗਾਣੇ ਕਹਿੰਦਾ ਲਾਜ ਰੱਖ ਲਈ 4x4 ਦੀ।
ਨਹੀਂ ਲਿਆਉਣਾ
ਹੈ
ਥੋੜਾ ਮੈਂ ਨਹੀਂ ਕਹਿੰਦਾ ਬੜਾ ਗੇਰ ਲਾ ਕੋਈ।
ਕਾਲੇ ਨੇ ਨਾ ਕਰਤੀ ਹੁਣ।
ਆਉਣਾ ਨਹੀਂ, ਆਉਣਾ ਨਹੀਂ, ਆਉਣਾ ਹੀ ਨਹੀਂ, ਆਉਣਾ ਨਹੀਂ।
ਸਵੀਪ ਕਰਦਾ ਉਹਨੇ ਵਜਨ
ਆ ਗਿਆ
ਨਹੀਂ ਨਿਕਲਿਆ ਪਹਿਲੀ ਝੱਟ 'ਚ। ਆ ਬੈਕ ਨੂੰ ਜਦੇ ਲੈ ਜਾਂਦਾ।
ਉਹ ਕਿੱਕ ਪਾ ਕੇ ਬੈਠੇ ਚੜਾ ਦੇ। ਉਹ ਦੇਖਿਆ ਨਹੀਂ ਤਾਂ ਇੱਕ ਚੜਾਈ ਚੜਾਤਾ ਤਾਂ ਬੈਕ ਇਸ ਬੰਦੇ ਨੇ ਅਰਜਨ ਨਾਲ 4x4 ਨਾਲ।
ਉਹ ਬੱਸ ਕਿੱਥੇ ਲੈ ਗਿਆ? ਲੈ ਲੈ ਬਾਈ, ਫੇਰ ਲਿਆਇਆ ਬੈਕ ਤੇ, ਹਟਦਾ ਨਹੀਂ ਹੈਗਾ।
ਨਹੀਂ, ਉਹਨੇ ਉੱਪਰ ਲਾਈ
ਬੜਾ ਗੇਅਰ ਨਹੀਂ ਲਾਇਆ, ਹੁਣ ਚੜ ਜਾਣਾ।
ਹੈ। ਕਿਹੜੇ ਨਹੀਂ ਬਣਨੇ, ਕਿਹੜੇ ਨਹੀਂ ਬਣਨੇ। ਲੱਗਾ ਚੜ ਗਿਆ। ਉਹੀ ਟੋਇਆਂ ਤੇ ਚੜ ਕੇ ਆ ਗਏ ਟਰੈਕਟਰ ਯਾਰ।
ਨਹੀਂ ਗੱਲ ਬਣੀ ਹੈਗੀ ਜੀ, ਬੈਕ ਨੂੰ ਬਥੇਰਾ ਲੈ ਜਾਂਦਾ। ਲਓ ਜੀ, ਬੜਾ ਗੇਅਰ ਲਾਇਆ, ਹੁਣ ਬਾਕੀ ਦੇਖਦੇ ਆ।
ਉਹ ਇੱਥੇ ਆ ਕੇ ਬੰਦਾ ਉਹੀ ਟਾਇਰਾਂ ਤੇ ਚੜ ਗਿਆ, ਚੜ ਗਿਆ, ਲੰਘ ਗਿਆ, ਲੰਘ ਗਿਆ।
ਲੈ ਗਿਆ ਬਾਈ, ਲੈ ਗਿਆ।
ਝੋਟਾ ਗੇਰ ਲਾਇਆ ਭਾਈ।